ਪਿੰਡ ਮਦਨਪੁਰ ਚਲਹੇੜੀ ਵਿਖੇ ਕਰਵਾਇਆ ਗਿਆ ਕੁਸ਼ਤੀ ਦੰਗਲ। ਹਲਕਾ ਘਨੌਰ ਅਧੀਨ ਪੈਂਦੇ ਪਿੰਡ ਮਰਦਾਪੁਰ ਵਿਖੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੀ ਕਿਰਪਾ ਸਦਕਾ ਕੁਸ਼ਤੀ ਦੰਗਲ ਕਰਵਾਇਆ ਗਿਆ। ਕੁਸ਼ਤੀ ਦੰਗਲ ਵਿੱਚ ਸਰਪੰਚਾਂ, ਪੰਚਾਂ ਅਤੇ ਮੋਤਬਰ ਵੱਲੋਂ ਜੇਤੂ ਪਹਿਲਵਾਨਾਂ ਨੂੰ ਬੁਲਟ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪਿੰਡ ਮਦਨਪੁਰ ਚਲਹੇੜੀ ਆਦਿ ਤੋਂ ਇਲਾਵਾ ਇਲਾਕਾ ਨਿਵਾਸੀ ਹਾਜ਼ਰ ਸਨ। ਸ਼ੰਭੂ ਤੋਂ ਰਜਿੰਦਰ ਮੋਹੀ ਦੀ ਰਿਪੋਰਟ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਪਿੰਡ ਮਦਨਪੁਰ ਚਲਹੇੜੀ ਵਿੱਚ ਜੋ ਟੂਰਨਾਮੈਂਟ ਕਰਾਇਆ ਗਿਆ ਹੈ ਤੇ ਬਹੁਤ ਵਧੀਆ ਗੱਲ ਹੈ ਕਿ ਕਮਲ ਪਰਿਵਾਰ ਪਵਾਰ ਤੇ ਕਾਲੇ ਪ੍ਰਧਾਨ ਨੇ ਜੋ ਟੂਰਨਾਮੈਂਟ ਕਰਾਇਆ ਹੈ, ਪੰਜਵਾਂ ਟੂਰਨਾਮੈਂਟ ਹੈ ਤੇ ਬਹੁਤ ਖੁਸ਼ੀ ਦੀ ਗੱਲ ਹੈਗੀ ਹੈ। ਸਾਰੇ ਜਿੰਨੇ ਵੀ ਮੁੰਡੇ ਹੈਗੇ ਨੇ ਯੰਗ, ਇਸ ਗੱਲ ਵੱਲ ਧਿਆਨ ਦੇਣ, ਨਸ਼ੇ ਪੱਤੇ ਤੋਂ ਦੂਰ ਹੋਣਗੇ ਤੇ ਵੱਧ ਤੋਂ ਵੱਧ ਇਹ ਟੂਰਨਾਮੈਂਟ ਕਰਾਉਣ। ਤੇ ਸਾਨੂੰ ਇਹ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਮੈਂ ਰਾਜਪੂਤ ਭਾਈਚਾਰੇ ਵੱਲੋਂ ਆਇਆ। ਰਾਜਪੂਤ ਭਾਈਚਾਰੇ ਦੇ ਗੁਰਮੇਲ ਭ- ਭਲਵਾਨ ਜੀ, ਜੀਤਾ ਪਵਾਰ ਜੀ, ਰੋਸ਼ਨ ਜੀ, ਸਾਡੇ ਨਿਸ਼ਾਨ ਸਿੰਘ, ਬੱਬੂ ਵੀਰ, ਮਿੰਟੂ ਸਰਪੰਚ, ਸਾਰੇ ਇੱਥੇ ਆਏ ਨੇ। ਸਾਰੇ ਆਉਣ ਦੇ ਇੱਥੇ ਬਹੁਤ ਜ਼ਿਆਦਾ ਧੰਨਵਾਦ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸਾਨੂੰ ਸਰਪੰਚ ਸਾਹਿਬ ਮਾਨ ਸਿੰਘ ਵੱਲੋਂ ਔਰ ਸਰਪੰਚ ਸਾਹਿਬ ਵੱਲੋਂ, ਮਦਨਪੁਰ ਚਲਹੇੜੀ ਵੱਲੋਂ ਬਹੁਤ ਜ਼ਿਆਦਾ ਮਾਣ ਬਖਸ਼ਿਆ ਗਿਆ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਪਿੰਡ ਮਦਨਪੁਰ ਚਲਹੇੜੀ ਦੇ ਸਾਰੇ ਹੀ ਮੇਰੇ ਬਜ਼ੁਰਗੋ, ਨੌਜਵਾਨ ਸਾਥੀਓ, ਇਸ ਟੂਰਨਾਮੈਂਟ ਦੇ ਜੋ ਮੁੱਖ ਆਯੋਜਕ ਨੇ ਮੇਰਾ ਛੋਟਾ ਭਰਾ ਕਾਲਾ ਪਹਿਲਵਾਨ, ਕਮਲ ਪਵਾਰ, ਕਾਕਾ ਤੇ ਉਹਨਾਂ ਦੀ ਸਮੁੱਚੀ ਟੀਮ, ਮੇਰੇ ਨਾਲ ਆਏ ਕਮਲ ਜੀ, ਹਰਜਿੰਦਰ ਜੀ, ਗੋਲਡੀ ਜੀ, ਪਾਖਰ ਜੀ, ਰਜਨੀਸ਼ ਜੀ, ਸੱਤੀ ਜੀ, ਸਚਿਨ ਜੀ, ਬਿੱਟੂ ਗੁੱਜਰ ਜੀ, ਅਮਨਜੋਤ ਪ੍ਰਧਾਨ ਜੀ, ਜੋਨੀ ਪ੍ਰਧਾਨ ਜੀ, ਮਨਿੰਦਰ ਜੀ, ਹੋਰ ਵੀ ਸਾਰੇ ਭਰਾ। ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੀ ਅਪਾਰ ਕਿਰਪਾ ਦੇ ਨਾਲ ਜੋ ਇਹ ਪੰਜਵਾਂ ਟੂਰਨਾਮੈਂਟ ਕੁਸ਼ਤੀ ਦੰਗਲ ਪਿੰਡ ਮਦਨਪੁਰ ਚਲਹੇੜੀ ਦੇ ਵਿੱਚ ਕਰਾਇਆ ਜਾ ਰਿਹਾ ਹੈ, ਇਸ ਕੁਸ਼ਤੀ ਦੰਗਲ ਦੀ ਮੈਂ ਆਪਣੇ ਛੋਟੇ ਭਰਾ ਕਾਲੇ ਨੂੰ, ਕਾਕੇ ਨੂੰ, ਕਮਲ ਨੂੰ, ਜਸਪ੍ਰੀਤ ਸਰਪੰਚ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ। ਬਹੁਤ ਵਧੀਆ ਜਿਹੜਾ ਇਹ ਕੁਸ਼ਤੀ ਦਾ ਮੇਲਾ ਮੇਰੇ ਛੋਟੇ ਭਰਾਵਾਂ ਨੇ ਕਰਾਇਆ ਹੈ, ਉਹਨਾਂ ਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦਾ। ਪਿਛਲੇ ਸਾਲ ਜਦੋਂ ਮੈਂ ਇਸ ਟੂਰਨਾਮੈਂਟ ਦੇ ਵਿੱਚ ਆਇਆ ਸੀ ਤਾਂ ਕਾਲੇ ਦਾ, ਮੇਰੇ ਛੋਟੇ ਭਰਾ ਦਾ ਮੈਨੂੰ ਹੁਕਮ ਹੋਇਆ ਸੀ ਕਿ ਤੁਸੀਂ ਸਪਲੈਂਡਰ ਮੋਟਰਸਾਈਕਲ ਦੀ, ਪਿਛਲੇ ਸਾਲ ਕਿ ਸਪਲੈਂਡਰ ਮੋਟਰਸਾਈਕਲ ਦੀ ਜਿਹੜੀ ਸੇਵਾ ਤੁਸੀਂ ਕਰਨੀ ਹੈ, ਤੇ ਇਹਨੇ ਮੈਨੂੰ ਨਾਲ ਇਹ ਵੀ ਕਹਿਤਾ ਸੀ ਕਿ ਅਗਲੇ ਸਾਲ ਜਿਹੜੀ ਬਾਈ ਜੀ ਤੁਹਾਡੇ ਤੋਂ ਸੇਵਾ ਲੈਣੀ ਹੈ, ਬੁਲਟ ਮੋਟਰਸਾਈਕਲ ਦੀ ਲੈਣੀ ਹੈ। ਤੇ ਮੈਂ ਆਪਣੇ ਛੋਟੇ ਭਰਾ ਨੇ ਮੇਰੇ ਨੇ ਮੈਨੂੰ ਜੋ ਕਿਹਾ ਸੀ ਉਹ ਮੈਂ ਪੂਰਾ ਕੀਤਾ। ਬੁਲਟ ਦੀ ਸੇਵਾ ਜੋ ਦਾਸ ਵੱਲੋਂ ਹੈ ਤੇ ਸਾਡੀ ਸਾਰੀ ਟੀਮ ਵੱਲੋਂ ਹੈ।
ਕਾਲੇ, ਤੈਨੂੰ ਪਤਾ ਮੈਂ ਪਰਸੋਂ ਨਾ ਝਾਰਖੰਡ ਗਿਆ ਹੋਇਆ ਸੀ। ਅੱਜ ਸਿਰਫ ਤੇਰੇ ਟੂਰਨਾਮੈਂਟ ਕਰਕੇ ਦੋ ਦਿਨਾਂ ਤੋਂ ਮੈਂ ਸੋਇਆ ਵੀ ਨਹੀਂ, ਸਪੈਸ਼ਲ ਪਿੰਡ ਦੇ ਵਿੱਚ ਪਹੁੰਚਿਆ, ਕਿਉਂਕਿ ਛੋਟਾ ਭਰਾ ਹਮੇਸ਼ਾ ਹੀ ਸਾਡੇ ਨਾਲ ਖੜਦਾ ਹੈ, ਹਮੇਸ਼ਾ ਹੀ ਸਾਡੇ ਨਾਲ ਰਹਿੰਦਾ ਹੈ, ਦੁੱਖ ਸੁੱਖ 'ਚ ਸਾਡਾ ਭਰਾ ਹੈ। ਕਾਲੇ, ਇਹਦਾ ਬੁਲਟ ਹੈ, ਇਸ ਵਾਰ ਤੂੰ ਬੁਲਟ ਦਿੱਤਾ। ਜਦੋਂ ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਬਣ ਗਈ, ਤੇਰੇ ਨਾਲ ਵਾਅਦਾ ਕਰ ਰਹੇ ਹਾਂ ਸਾਰਿਆਂ ਦੇ ਸਾਹਮਣੇ, ਤੂੰ ਟਰੈਕਟਰ ਤੇ ਟਰੈਕਟਰ ਦੀ ਆਪਾਂ ਰੱਖਾਂਗੇ, ਟਰੈਕਟਰ ਲਵਾਂਗੇ ਤੈਨੂੰ ਸਾਡੇ ਕੋਲੋਂ, ਕਿਉਂਕਿ ਭਰਾਵਾਂ ਨਾਲ ਹੀ ਹੈ ਸਾਰਾ ਕੁਝ। ਇੱਕ ਵਾਰੀ ਫੇਰ ਮੈਂ ਸਾਰੇ ਭਰਾਵਾਂ ਨੂੰ, ਲੱਕੀ ਭਰਾ ਉਹਨਾਂ ਨੂੰ ਵੀ, ਸਾਰੇ ਬਿੱਟੂ ਗੁੱਜਰ ਨੂੰ ਜੋ ਬਹੁਤ ਵੱਡਾ ਕਾਫਲਾ ਲੈ ਕੇ ਆਏ ਨੇ, ਸਾਰਿਆਂ ਨੂੰ ਇੱਕ ਵਾਰੀ ਮੈਂ ਬਹੁਤ ਬਹੁਤ ਵਧਾਈ ਦਿੰਦਾ। ਸਾਡੇ ਐਮਸੀ ਸਾਹਿਬ ਸੋਨ ਜੀ ਘਨੌਰ ਤੋਂ, ਉਹ ਵੀ ਆਏ ਨੇ, ਨੀਟਾ ਜੀ, ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਵਧਾਈ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।